ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ, ਅੱਜ ਵਿਚਾਰ ਕਰ ਰਹੇ ਹਾਂ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੀ ਕਵਿਤਾ ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਇਸ ਕਵਿਤਾ ਨੂੰ ਮੇਰਾ ਛੋਟਾ ਵੀਰ ਭਾਈ ਅਰਸ਼ਵੀਰ ਸਿੰਘ ਜੀ ਸ਼ਾਮਨਗਰ ਗਾ ਰਿਹਾ ਸੀ ਤੇ ਮਨ ਵਿੱਚ ਇੱਕ ਵਿਚਾਰ ਆਇਆ ਕਿ ਇੰਨੀਆਂ ਖੂਬਸੂਰਤ ਸਤਰਾਂ ਇਹਨਾਂ ਦਿਲ ਜਾਨ ਦੇ ਨਾਲ ਲਿਖਿਆ ਤੇ ਫਿਰ ਵੀ ਕੁਝ ਲੋਕਾਂ ਵੱਲੋਂ ਇਸ ਦੀ ਵਿਰੋਧਤਾ ਕੀਤੀ ਗਈ ਆ, ਮੇਰੀ ਸਮਝ ਤੋਂ ਬਾਹਰ ਆ, ਕਿਉਂਕਿ ਭਾਈ ਮਨਿੰਦਰ ਸਿੰਘ ਜੀ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਵਿਤਾ ਲਿਖੀ ਹੈ ਤੇ ਸਿੱਖ ਕੌਮ ਵਿੱਚ ਜੋ ਵਾਪਰ ਰਿਹਾ ਵਾਪਰ ਰਿਹਾ ਉਹਨੂੰ ਬਾਖੂਬੀ ਬਿਆਨ ਕੀਤਾ ਹੈ ਤੇ ਨਾਲ ਇਹ ਵੀ ਗੱਲ ਸਾਬਤ ਹੋਈ ਹੈ ਕਿ ਭਾਈ ਮਨਿੰਦਰ ਸਿੰਘ ਜੀ ਦੇ ਦਿਲ ਵਿੱਚ ਬਹੁਤ ਦਰਦ ਹੈ ਸਿੱਖ ਕੌਮ ਦੇ ਲਈ। ਪਰ ਜਿਨ੍ਹਾਂ ਲੋਕਾਂ ਵੱਲੋਂ ਵਿਰੋਧਤਾ ਕੀਤੀ ਗਈ ਆ, ਮੇਰੀ ਸਮਝ ਤੋਂ ਬਾਹਰ ਆ ਕਿ ਉਹਨਾਂ ਨੇ ਕਿਉਂ ਵਿਰੋਧਤਾ ਇਸ ਗੱਲ ਦੀ ਕੀਤੀ ਆ। ਤੇ ਆਓ ਤੁਸੀਂ ਵੀ ਇੱਕ ਵਾਰ ਇਸ ਕਵਿਤਾ ਨੂੰ ਜ਼ਰੂਰ ਪੂਰੇ ਧਿਆਨ ਦੇ ਨਾਲ ਸੁਣੋ ਤੇ ਵਿਚਾਰਿਓ ਕਿ ਭਾਈ ਮਨਿੰਦਰ ਸਿੰਘ ਜੀ ਨੇ ਕੁਝ ਵੀ ਗਲਤ ਨਹੀਂ ਲਿਖਿਆ, ਜੋ ਕੁਝ ਵੀ ਲਿਖਿਆ ਸਿੱਖ ਕੌਮ ਦੇ ਹਿੱਤ ਵਿੱਚ ਲਿਖਿਆ। ਤੇ ਨਾਲ ਨਾਲ ਇੱਕ ਬੇਨਤੀ ਵੀ ਹੈ ਕਿ ਮੇਰਾ Majhel T V ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ। ਜਿੱਥੋਂ ਤੱਕ ਮੀਡੀਆ ਨਹੀਂ ਪਹੁੰਚਦਾ ਉੱਥੋਂ ਤੱਕ Majhel T V ਪਹੁੰਚਦਾ ਤੇ ਨਿਸ਼ਕਾਮ ਸੇਵਾ ਕਰ ਰਿਹਾ Majhel T V, ਇਸ ਲਈ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇੱਕ ਵਾਰ ਭਾਈ ਅਰਸ਼ਵੀਰ ਸਿੰਘ ਜੀ, ਬਹੁਤ ਹੀ ਮਿੱਠੀ ਆਵਾਜ਼ ਆ, ਪੂਰੀ ਕਵਿਤਾ ਨੂੰ ਜ਼ਰੂਰ ਸੁਣਿਓ ਤੇ ਵਿਚਾਰਿਓ ਕਿ ਭਾਈ ਮਨਿੰਦਰ ਸਿੰਘ ਜੀ ਨੇ ਕੁਝ ਗਲਤ ਤਾਂ ਨਹੀਂ ਲਿਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਇਹ ਸਿੱਖ ਹੀ ਸਾਰੇ ਤੇਰੇ ਨੇ, ਪਰ ਤੇਰੇ ਨਾਂ ਤੇ ਲੜਦੇ ਨੇ, ਨਫ਼ਰਤ ਕਰਦੇ ਇੱਕ ਦੂਜੇ ਤੋਂ, ਦੁਸ਼ਮਣ ਵਾਂਗੂ ਖੜਦੇ ਨੇ। ਇਹ ਸਿੱਖ ਹੀ ਸਾਰੇ ਤੇਰੇ ਨੇ, ਪਰ ਤੇਰੇ ਨਾਂ ਤੇ ਲੜਦੇ ਨੇ, ਨਫ਼ਰਤ ਕਰਦੇ ਇੱਕ ਦੂਜੇ ਤੋਂ, ਇਹ ਦੁਸ਼ਮਣ ਵਾਂਗੂ ਖੜਦੇ ਨੇ। ਹੁਣ ਹੱਦ ਹੋ ਗਈ ਤੇਰੇ ਸੰਤਾਂ ਨੇ ਤੇਰੇ ਸੰਤ ਨੂੰ ਗੋਲੀ ਮਾਰੀ, ਹੁਣ ਹੱਦ ਹੋ ਗਈ ਤੇਰੇ ਸੰਤਾਂ ਨੇ ਤੇਰੇ ਸੰਤ ਨੂੰ ਗੋਲੀ ਮਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ। ਵੱਖਰੀ ਵੱਖਰੀ ਹੈ ਮਰਿਆਦਾ ਤੇ ਵੱਖੋ ਵੱਖਰੇ ਡੇਰੇ ਨੇ। ਵੱਖਰੀ ਵੱਖਰੀ ਹੈ ਮਰਿਆਦਾ ਤੇ ਵੱਖਰੇ ਵੱਖਰੇ ਡੇਰੇ ਨੇ। ਵੱਖਰੀ ਵੱਖਰੀ ਹੈ ਮਰਿਆਦਾ ਤੇ ਵੱਖਰੇ ਵੱਖਰੇ ਡੇਰੇ ਨੇ। ਮਰਿਆਦਾ ਕੇ ਨਾਤੇ ਹੋ ਗਏ ਵੱਖੋ ਵੱਖ ਸਿੱਖ ਤੇਰੇ ਨੇ। ਮਰਿਆਦਾ ਦੇ ਨਾਤੇ ਹੋ ਗਏ ਵੱਖੋ ਵੱਖ ਸਿੱਖ ਤੇਰੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹੁਣ ਇਹ ਗੱਲ ਵਿਸਾਰੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹੁਣ ਇਹ ਗੱਲ ਵਿਸਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ। ਕਿਹੜੀ ਬਾਣੀ ਅੰਮ੍ਰਿਤ ਬਾਣੀ ਤੇ ਕਿਹੜੀ ਅੰਮ੍ਰਿਤ ਵੇਲੇ, ਕਿਹੜਾ ਮੰਤਰ ਮੂਲ ਮੰਤਰ ਹੈ ਜਪਦਿਆਂ ਪੈਣ ਚਮੇਲੇ। ਕਿਹੜੀ ਬਾਣੀ ਅੰਮ੍ਰਿਤ ਬਾਣੀ ਤੇ ਕਿਹੜੀ ਅੰਮ੍ਰਿਤ ਵੇਲੇ, ਕਿਹੜਾ ਮੰਤਰ ਮੂਲ ਮੰਤਰ ਹੈ ਜਪਦਿਆਂ ਪੈਣ ਚਮੇਲੇ। ਉਲਝ ਗਏ ਪਰ ਇੱਕ ਤੇਰੇ ਇੱਕ ਦੂਜੇ ਤੇ ਭਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ। ਮੈਂ ਮਨ ਮਤੀਆ ਓ ਗੁਰਮਤੀਆ ਓ, ਮੈਂ ਗੁਰਮਤੀਆ ਓ ਮਨ ਮਤੀਆ, ਸਾਰੇ ਰੋਲਾ ਪਾਉਂਦੇ। ਭਾਈ ਕਨ੍ਹਈਏ ਨੂੰ ਕੋਈ ਪੁੱਛੇ, ਕਲਗੀ ਧਰ ਕੀ ਚਾਹੁੰਦੇ ਨੇ। ਮੈਂ ਗੁਰਮਤੀਆ ਓ ਮਨ ਮਤੀਆ, ਇਹ ਰੋਲਾ ਪਾਉਂਦੇ। ਭਾਈ ਕਨ੍ਹਈਏ ਨੂੰ ਕੋਈ ਪੁੱਛੇ, ਕਲਗੀ ਧਰ ਕਈ ਚਾਹੁੰਦੇ। ਹੁਣ ਹੱਦ ਹੋ ਗਈ ਤੇਰੇ ਸੰਤਾਂ ਨੇ ਤੇਰੇ ਸੰਤ ਨੂੰ ਗੋਲੀ ਮਾਰੀ। ਆਪਣੇ ਵਰਗਾ ਤੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ। ਅਕਾਲ ਤਖਤ ਵੀ ਰਿਹਾ ਨਾ ਸਾਂਝਾ, ਉਸ ਤੇ ਕਬਜ਼ਾ ਹੋਇਆ। ਤੇਰੇ ਆਪਣਿਆਂ ਨੇ ਕੌਮ ਡੋਬਤੀ, ਪੁੱਟ ਕੇ ਡੂੰਘਾ ਟੋਇਆ। ਅਕਾਲ ਤਖਤ ਵੀ ਰਿਹਾ ਨਾ ਸਾਂਝਾ, ਉਸ ਤੇ ਕਬਜ਼ਾ ਹੋਇਆ। ਆਪਣਿਆਂ ਨੇ ਕੌਮ ਡੋਬਤੀ, ਪੁੱਟ ਕੇ ਡੂੰਘਾ ਟੋਇਆ। ਅਕਾਲ ਤਖਤ ਵੀ ਰਿਹਾ ਨਾ ਸਾਂਝਾ, ਉਸ ਤੇ ਕਬਜ਼ਾ ਹੋਇਆ। ਤੇਰੇ ਆਪਣਿਆਂ ਨੇ ਕੌਮ ਡੋਬਤੀ, ਪੁੱਟ ਕੇ ਡੂੰਘਾ ਟੋਇਆ। ਅੱਧੀ ਕੌਮ ਹੈ ਬਾਗੀ ਹੋ ਗਈ, ਜਥੇਦਾਰ ਸਰਕਾਰੀ। ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ। ਸੁਣ ਕਲਗੀ ਵਾਲੇ ਦਾਤਿਆ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿਲਰ ਗਈ ਸਾਰੀ।